ਲਓ ਜੀ, ਐਨ ਆਰ ਆਈ ਘਰ ਦੀ ਛੱਤ ਦੇ ਉੱਪਰ ਚਾੜ੍ਹ ਦਿੱਤੇ ਆਪਣੇ ਚੰਦ ਸਤਾਰੇ, ਬ੍ਰਹਿਮੰਡ ਚਾੜ੍ਹ ਦਿੱਤਾ। ਅਗਰ ਤੁਸੀਂ ਵੀ ਆਪਣਾ ਘਰ ਤਿਆਰ ਕਰਵਾਉਣਾ ਚਾਹੁੰਦੇ ਤਾਂ ਵੀਡੀਓ ਐਂਡ ਤੱਕ ਜ਼ਰੂਰ ਦੇਖਣੀ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਚੱਲਦੇ ਹਨ ਆਪਾਂ ਅੱਗੇ ਵੱਲ ਨੂੰ ਤੇ ਕਰਿਓ ਸਬਸਕ੍ਰਾਈਬ ਜ਼ਰੂਰ। ਹਾਂਜੀ ਦੋਸਤੋ, ਕੀ ਹਾਲ ਨੇ? ਅੱਜ ਫਿਰ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ, ਬਣੇ ਰਹੋ। ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਜਿਹੜੀ ਛੱਤ ਦੇ ਉੱਪਰ ਅੱਜ ਤੁਹਾਨੂੰ ਆਪਾਂ ਚੰਦ ਸਤਾਰੇ ਬ੍ਰਹਿਮੰਡ ਵਾਲੀ ਦਿਖਾਵਾਂਗੇ, ਕਿੱਦਾਂ ਉਹਦੀ ceiling ਹੁੰਦੀ ਹੈਗੀ। ਜੇ ਤੁਸੀਂ ਆਪਣੇ ਘਰ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਤੇ ਬੱਦਲਾਂ ਦੇ ਵਿੱਚ ਕਬੂਤਰ ਉੱਡਦੇ ਵਾਲੀ ਵੀ ਤੁਸੀਂ ਵੀਡੀਓ ਦੇਖ ਲਿਓ। ਤੇ ਜਿਹੜਾ ਅੱਜ ਦਾ ਸਾਡਾ ਇਹ ਸਫ਼ਰ ਹੈਗਾ, ਇਹ ਹੈਗਾ ਮਾਛੀਵਾੜਾ ਸਾਹਿਬ। ਮਾਛੀਵਾੜਾ ਸਾਹਿਬ ਦੇ ਵਿੱਚ ਹੈਗਾ, ਜਿੱਥੇ ਕਿ ਆਪਾਂ ਉੱਥੇ ਆਪਾਂ ਚੱਲੇ ਹਾਂ, ਨਵੀਂ ਸਾਈਟ ਹੈਗੀ ਤੇ ਨਵਾਂ ਆਪਾਂ ਤੁਹਾਨੂੰ ਅੱਜ ਕੰਮ ਦਿਖਾ ਰਹੇ ਹਾਂ। ਅਗਰ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਤੇ ਆਪਾਂ ਜਿਸ ਸਾਈਟ ਤੇ ਪਹੁੰਚਾਂਗੇ, ਪਹੁੰਚਣ ਤੋਂ ਲੈ ਕੇ ਐਂਡ ਤੱਕ ਆਪਾਂ ਤੁਹਾਨੂੰ ਸਾਰੀ ਵੀਡੀਓ ਐਂਡ ਤੱਕ ਦਿਖਾਵਾਂਗੇ। ਬਣੇ ਰਹਿਣਾ ਸਾਡੀ ਵੀਡੀਓ ਦੇ ਨਾਲ। ਤੇ ਸੱਤੇ, ਕੀ ਕਹਿਣਾ ਚਾਹੁੰਦਾ ਦੱਸ, ਕੱਲ ਕਿੱਥੇ ਗਏ ਸੀ ਦੱਸ ਦੇ ਓਏ, ਕੱਲ ਕਿੱਥੇ ਜਾ ਕੇ ਆਇਆ?
ਕੱਲ ਆਇਆ ਰਾਜਸਥਾਨ ਚ।
ਕੱਲ ਅਸੀਂ ਗਏ ਸੀ ਰਾਜਸਥਾਨ, ਉਹਦੀ ਵੀਡੀਓ ਪਾਵਾਂਗੇ ਜਿਹੜੀ ਰਾਜਸਥਾਨ ਦੇ ਵਿੱਚ ਅਸੀਂ ਇੱਕ ਟੂਰ ਲਾ ਕੇ ਆਏ ਸੀ। ਉੱਥੇ ਵੀ ਇੱਕ ਸਾਈਟ ਸੀਗੀ ਸਕੂਲ ਦੇ ਵਿੱਚ, ਅਸੀਂ ਉੱਥੇ ਵੀ ਲਾ ਕੇ ਆਏ ਸੀਗੇ। ਲੰਬਾ ਸਫ਼ਰ ਸੀਗਾ, ਸਵੇਰ ਦੇ ਚੱਲੇ ਸੀ, ਅਸੀਂ ਪਹੁੰਚ ਗਏ ਸੀ ਆਪਣੀ ਮੰਜ਼ਿਲ ਤੇ ਮਾਛੀਵਾੜੇ ਸਾਹਿਬ ਵੱਲ ਨੂੰ। ਮਾਛੀਵਾੜਾ ਸਾਹਿਬ ਅਸੀਂ ਜਾਂਦੇ ਹੋਏ ਤੇ ਅਸੀਂ ਪੁਲ ਪਾਰ ਕਰਨ ਲੱਗੇ, ਸਾਹਮਣੇ ਥੋੜਾ ਪੁਲ ਜਿਹਾ ਤੰਗ ਹੈਗਾ ਤੇ ਮੀਂਹ ਵਾਲਾ ਮੌਸਮ ਬਣਿਆ ਸੀ, ਮੌਸਮ ਵੀ ਠੰਡਾ ਸੀਗਾ। ਸ਼ਾਇਦ ਆਹ ਮੈਨੂੰ ਲੱਗਦਾ ਦਰਿਆ ਹੈਗਾ, ਸ਼ਾਇਦ ਕੋਈ ਹੈਗਾ ਘੱਗਰ ਹੈਗਾ ਸ਼ਾਇਦ, ਤੇ ਭਰਿਆ ਹੋਇਆ ਮੀਂਹ ਪੂਰਾ ਪੈ ਰਿਹਾ, ਦੇਖ ਲਓ ਸਾਈਡਾਂ ਤੇ ਆ ਰਿਹਾ ਹੈਗਾ, ਵਿੱਚ ਹੀ ਪੱਤੇ ਬਹੁਤ ਡਿੱਗ ਹਰੇ ਬਾਈ ਵਿੱਚ ਆ ਰਹੀ ਹੈਗੀ। ਫਿਰ ਚੱਲਦੇ ਚੱਲਦੇ ਅਸੀਂ ਪਹੁੰਚ ਗਏ ਸੀ ਆਪਣੀ ਮੰਜ਼ਿਲ ਦੇ ਵੱਲ ਤੇ ਪੌੜੀਆਂ ਚੜ੍ਹ ਕੇ ਅਸੀਂ ਆਪਣੇ ਆਗੇ ਸਾਈਡ ਦੇ ਉੱਪਰ ਐਨ ਆਰ ਆਈ ਦੀ ਕੋਠੀ ਸੀ ਤੇ ਅੰਦਰ ਇਹਨੇ ਉੱਪਰ ਬਣਾਇਆ ਹੋਇਆ ਸੀ ਆਪਣੇ ਬੈਠਣ ਲਈ ਥੋੜਾ ਮੋਟਾ ਦੋਸਤ ਮਿੱਤਰਾਂ ਦੇ ਲਈ। ਉੱਥੇ ਪਹਿਲਾਂ ਹੀ ਲੱਕੜ ਦਾ ਬਾਕਸ ਤਿਆਰ ਕੀਤਾ ਜਾਂਦਾ। ਤੁਸੀਂ ਵੀ ਜੇ ਕੰਮ ਕਰਵਾਉਣਾ ਤਾਂ ਪਲਾਈ ਜ਼ਰੂਰ ਤੁਸੀਂ ਕਰਵਾਉਣੀ ਹੁੰਦੀ ਹੈਗੀ। ਬਾਕੀ ਆਪਣਾ ਫਿਟਿੰਗ ਦਾ ਸਾਰਾ ਮਟੀਰੀਅਲ ਆਪਣਾ ਹੁੰਦਾ ਕਿ ਜਿਹੜਾ ਸਾਡਾ ਇੰਜੀਨੀਅਰ ਉਹ ਨਾਲ ਨਾਲ ਕੰਮ ਕਰ ਰਿਹਾ ਹੈਗਾ। ਤੇ ਬਾਹਰਲਾ ਮੌਸਮ ਵੀ ਅੱਜ ਠੰਡਾ ਸੀਗਾ, ਤੁਸੀਂ ਦੇਖ ਸਕਦੇ ਹੋ ਸੁਹਾਵਣਾ ਗਾ, ਮੀਂਹ ਵਾਲਾ ਮੌਸਮ ਸੀਗਾ, ਵਧੀਆ ਦੂਰ ਦੂਰ ਤੱਕ ਦਿਖਾ ਰਿਹਾ ਤੁਹਾਨੂੰ। ਤੇ ਲੋਕੇਸ਼ਨ ਇੱਦਾਂ ਦੀ ਹੁੰਦੀ ਹੈ, ਵਧੀਆ ਕੰਮ ਕਰਨ ਨੂੰ ਦਿਲ ਕਰ ਦਿੰਦਾ, ਕਿਉਂਕਿ ਅਗਰ ਸੈਟਅਪ ਪੂਰਾ ਹੋਵੇ ਤਾਂ ਕੰਮ ਕਰਨ ਨੂੰ ਵਧੀਆ ਕਰਦਾ। ਤੇ ਅਸੀਂ ਹੌਲੀ ਕੰਮ ਕਰਦੇ ਆ, ਲਾਈਟਿੰਗਾਂ ਪੂਰੀਆਂ ਲਾ ਦਿੱਤੀਆਂ ਨੇਗੀਆਂ ਤੇ ਮੋਡਿਊਲ ਲਾਈਟਾਂ ਹੁੰਦੀਆਂ ਨੇਗੀਆਂ। ਇਹਦੇ ਵਿੱਚ ਤੁਹਾਨੂੰ ਹੋਰ ਕੋਈ ਲਾਈਟ ਲਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈ ਕਮਰੇ ਦੇ ਵਿੱਚ। ਜਦੋਂ ਇਹਦੇ ਥੱਲੇ ਆਪਾਂ ਉਹ ਬ੍ਰਹਿਮੰਡ ਵਾਲਾ ਲਾਵਾਂਗੇ ਨਾ, ਤੁਹਾਡਾ ਦੇਖੋ ਕਮਰੇ ਦਾ ਲੁੱਕ ਕਿੰਨੀ ਸੋਹਣੀ ਬਣ, ਇਹੋ ਜਿਹੀ ਚੀਜ਼ ਤੁਸੀਂ ਕਿਤੇ ਦੇਖਣੀ ਹੋ। ਫਿਰ ਅਸੀਂ ਹੌਲੀ ਲਾਈਟਾਂ ਸਟਾਉਣੀਆਂ ਸਟਾਰਟ ਕੀਤੀਆਂ ਤੇ ਹੌਲੀ ਅਸੀਂ ਮੋਡਿਊਲ ਐਲ ਈ ਡੀ ਲਾ ਦਿੱਤੀ, ਹਾਫ ਲਾ ਦਿੱਤੀਆਂ ਤੇ ਫਿਰ ਉਸ ਤੋਂ ਬਾਅਦ ਅਸੀਂ ਪੂਰੀਆਂ ਕੰਪਲੀਟ ਕਰ ਦਿੱਤੀਆਂ ਤੇ ਜੁਆਇੰਟ ਕਰਨ ਲੱਗਿਆ ਸੀ। ਇਹਦੇ ਵਿੱਚ ਦੋ ਪੁਆਇੰਟ ਛੱਡਣੇ ਹੁੰਦੇ ਨੇ, ਉਹ ਪੁਆਇੰਟ ਜ਼ਰੂਰ ਛੱਡ ਦਿਓ ਤੇ ਲੱਕੜ ਦਾ ਬਾਕਸ ਜਿਹੜਾ ਹੁੰਦਾ ਉਹਦੇ ਤੇ ਵਾਈਟ ਪੇਂਟ ਜ਼ਰੂਰ ਕਰਵਾ ਦਿਆ ਕਰੋ, ਜ਼ਰੂਰੀ ਹੁੰਦਾ ਗਾ। ਤੇ ਬਾਹਰ ਵੀ ਮੌਸਮ ਠੰਡਾ ਸੀਗਾ ਤੇ ਫਿਰ ਅਸੀਂ ਹੌਲੀ ਹੌਲੀ ਸਾਰਾ ਅਸੀਂ ਆਪਦਾ ਸੈਟਅਪ ਕਰਤਾ ਤੇ ਹੁਣ ਅਸੀਂ ਚਲਾਉਣ ਲੱਗੇ। ਲਾਈਟਾਂ ਦੇਖਿਓ, ਲਾਈਟਾਂ ਦੀ ਚਾਨਣ ਦੇਖੋ ਵੀ ਕਿੱਦਾਂ ਤਿਤਲੀਆਂ ਵਾਂਗੂ ਚਮਕ ਰਹੀਆਂ ਨੇ।
ਤੇ ਹੁਣ ਅਸੀਂ ਲਾਈਟਿੰਗ ਵੀ ਪੂਰੀ ਫਿੱਟ ਕਰ ਦਿੱਤੀ ਗਈ, ਆਪਣੀ ਇਨਕਲੂਡ ਹੁੰਦੀ ਹੈ, ਸਾਰਾ ਮਟੀਰੀਅਲ ਵਿੱਚ ਫਿਟਿੰਗ ਹੁੰਦਾ ਆਪਣਾ। ਤੇ ਇਸ ਤੋਂ ਬਾਅਦ ਜਿਹੜੀ ਮੇਨ ਚੀਜ਼ ਹੈ ਜਿਹਨੂੰ ਦੇਖ ਕੇ ਤੁਹਾਡਾ ਦਿਲ ਖੁਸ਼ ਹੋ, ਆ ਆ ਗਿਆ ਆਪਣਾ ਜਿਹੜਾ ਅਸਮਾਨ ਰਾਤ ਦਾ, ਚੰਦ ਸਤਾਰੇ, ਮੰਗਲ ਗ੍ਰਹਿ ਸਾਰਾ ਇਸ ਦੇ ਵਿੱਚ ਹੀ ਹੈਗਾ। ਤੇ ਹੌਲੀ ਹੌਲੀ ਆਪਾਂ ਇਹਨੂੰ ਸਟਿਚ ਕਰਨ ਲੱਗੇ, ਫਿੱਟ ਕਰਨ ਲੱਗੇ ਆਂਗੇ। ਦੇਖੋ ਜਦੋਂ ਫਿੱਟ ਕਰਤਾ ਕਿੰਨਾ ਸੋਹਣਾ ਲੱਗ ਰਿਹਾ। ਅਗਰ ਤੁਹਾਨੂੰ ਸਾਡਾ ਕੰਮ ਚੰਗਾ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜਾਂਦੇ ਜਾਂਦੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅਗਰ ਤੁਸੀਂ ਆਪਣੇ ਘਰ ਦੇ ਵਿੱਚ ਕੰਮ ਕਰਾਉਣਾ ਚਾਹੁੰਦੇ ਤਾਂ ਮੇਰਾ ਨੀਚੇ ਦਿੱਤਾ ਨੰਬਰ, WhatsApp number, ਉੱਥੇ ਆਪਣਾ ਸਾਈਜ਼, ਸਿਟੀ ਸਾਰਾ ਕੁਝ ਲਿਖ ਕੇ ਭੇਜੋ ਤੇ ਅਸੀਂ ਜਿੱਥੇ ਆਵਾਂਗੇ ਤੁਹਾਡੇ ਘਰੇ ਕੰਮ ਕਰਕੇ ਜਾਵਾਂਗੇ। ਤੁਹਾਨੂੰ ਚੰਗਾ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਸਾਡਾ ਅੱਜ ਦਾ ਕੰਮ।